ਦੇ ਉੱਤੇ ਤਰਸ ਨਹੀਂ ਸੀ ਆਇਆ। ਜਿਹੜੀ ਦਹੀਂ, ਇੱਕ ਲਿਫਾਫੇ 'ਚ ਦਹੀਂ, ਇੱਕ ਲਿਫਾਫੇ ਵਿੱਚ ਥੋੜੀ ਜਿਹੀ ਸਬਜ਼ੀ, ਇੱਕ 4-5 ਰੋਟੀਆਂ ਲੈ ਕੇ ਉਹ ਇਦਾਂ ਤੁਰੀ ਜਾਂਦੀ ਸੀ ਨਾ, ਉਹ ਜਿਹੜਾ ਮੇਰੇ ਅੰਦਰ ਤਰਸ ਆ ਰਿਹਾ ਸੀ ਉਹ ਮਾਂ ਵੱਲ ਵੇਖ ਕੇ, ਉਹ ਤਰਸ ਜਦੋਂ ਆਉਂਦਾ ਨਾ, ਉਹ ਸਾਨੂੰ ਨਹੀਂ ਆਉਂਦਾ, ਉਹ ਤੈਨੂੰ ਹੀ ਆਉਂਦਾ। ਪਾਤਸ਼ਾਹ ਦਇਆਵਾਨ ਹੈ ਤੂੰ, ਸਭ ਨੂੰ ਪਿਆਰ ਕਰਦਾ ਹੈ। ਤੁਹਾਡੇ 'ਚ ਜਿੱਦਣ ਦਇਆ ਹੁੰਦੀ ਹੈ ਉਦੋਂ ਉਹ ਹੁੰਦਾ ਤੇਰੇ 'ਚ। ਕ੍ਰਿਸ਼ਨ ਨੂੰ ਮੰਨਣ ਵਾਲਿਆ, ਜਦੋਂ ਸਭ ਨੂੰ ਜੱਫੀ ਪਾ ਕੇ ਮਿਲਦਾ ਉਦੋਂ ਕ੍ਰਿਸ਼ਨ ਹੁੰਦਾ ਹੈ, ਉਦੋਂ ਰਾਮ ਹੁੰਦਾ ਹੈ, ਉਦੋਂ ਤੇਰਾ ਮੁਰਸ਼ਿਦ ਹੁੰਦਾ ਹੈ, ਤੇਰਾ ਗੁਰੂ ਹੁੰਦਾ ਹੈ। ਆ ਗੰਦਗੀ ਤੇ ਤੇਰੇ ਕੋਲ ਹੈ, ਈਰਖਾ ਤੇ ਤੇਰੇ ਕੋਲ ਹੈ, ਸਾੜੇ ਤੇ ਤੇਰੇ ਕੋਲ ਹੈ, ਗੁੱਸਾ ਤੇ ਤੇਰੇ ਕੋਲ ਹੈ। ਕਲਗੀਆਂ ਵਾਲਾ ਕਹਿੰਦਾ ਜਦੋਂ ਮੈਂ ਹੁੰਨਾ ਫਿਰ ਤੇ ਤਰਸ ਹੀ ਆਉਂਦਾ, ਪਿਆਰ ਹੀ ਆਉਂਦਾ, ਫਿਰ ਪਿਆਰ ਹੀ ਆਉਂਦਾ। ਮੈਂ ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਮੈਂ 2-3 ਮਿੰਟ ਰੋਇਆ ਬਹਿ ਕੇ ਉੱਥੇ, ਤੇ ਮੈਂ ਪਤਾ ਕੀ ਸੋਚ ਰਿਹਾ, ਮਹਾਰਾਜ ਹੁਣ ਤੁਸੀਂ ਹੀ ਰਿਹੋ, ਮੈਂ ਇਹ ਤੇ ਬੜਾ ਔਖਾ ਮੈਨੂੰ, ਤੇ ਅੱਜ 20 ਮਿੰਟ ਮੇਰੇ ਖਰਾਬ ਹੋਏ, ਤੇ ਇੰਨਾ ਮੇਰਾ ਮਨ ਟਿਕ ਗਿਆ ਨਾ, ਬਾਅਦ 'ਚ ਮੈਂ ਬੈਠਾ ਰਿਹਾ, ਮੇਰਾ ਭਰ ਗਿਆ ਮਨ ਆਪਣੇ ਆਪ ਵਿੱਚ। ਤੇ ਜਿੱਦਣ ਤੂੰ ਕਹਿਣਾ ਨਾ ਪਾਤਸ਼ਾਹ ਆਇਓ, ਪਿਆਰ ਬਣ ਕੇ ਤੇਰੇ ਅੰਦਰ ਆਉਂਦੇ ਐ। ਜਿੱਦੇ ਪੁੱਤ ਨੂੰ ਪਿਆਰ ਕਰਦਾ ਉਦੋਂ ਉਹ ਹੁੰਦਾ ਹੈ, ਜਿੱਦੇ ਥੱਪੜ ਮਾਰਦਾ ਉਦੋਂ ਕੋਈ ਹੋਰ ਹੁੰਦਾ ਹੈ, ਉਦੋਂ ਉਹ ਨਹੀਂ ਹੁੰਦਾ। ਜਿੱਦੇ ਘਰ ਵਾਲੀ ਨੂੰ ਕੁੱਟਦਾ ਹੈ ਉਦੋਂ ਤੇ ਗੁੱਸਾ ਹੈ। ਰੱਬ ਤੇ ਪਿਆਰਾਂ ਦਾ ਨਾਂ ਹੈ, ਕਲਗੀਧਰ ਤੇ ਪਿਆਰਾਂ ਦਾ ਨਾਂ ਹੈ, ਗੁਰੂ ਗੋਬਿੰਦ ਸਿੰਘ ਤੇ ਦਇਆ ਦਾ ਨਾਂ ਹੈ, ਗੁਰੂ ਗੋਬਿੰਦ ਸਿੰਘ ਤੇ ਤਰਸ ਦਾ ਨਾਂ, ਉਹ ਤੇ ਦਇਆ ਕਰਦਾ ਸਭ ਦੇ ਉੱਤੇ। ਜਿਸ ਵੀ ਧਰਮ ਨੂੰ ਮੰਨਦਾ, ਜਿਸ ਗੁਰੂ ਪੀਰ ਦਾ ਹੈਗਾ, ਜਦੋਂ ਉਸ ਰੂਪ ਚ ਹੁੰਦਾ ਹੈ ਉਦਣ ਤੇ ਉਹ ਹੁੰਦਾ ਤੇਰੇ 'ਚ। ਇਸ ਕਰਕੇ ਪਿਆਰ ਕਰਨਾ ਸਿੱਖਿਓ, ਨਫ਼ਰਤ ਨਹੀਂ, ਵੈਰ ਨਹੀਂ, ਪਿਆਰ। ਧਰਮ ਪਿਆਰ ਸਿਖਾਉਂਦਾ ਹੈ। ਆ ਜਿਨ੍ਹਾਂ ਨੇ ਨਫ਼ਰਤ ਸਿਖਾਈ ਹੈ, ਧਰਮ ਨਹੀਂ, ਇਹ ਤੇ ਕੁਝ ਹੋਰ ਹੀ ਹੈ ਭਾਈ। ਵੈਰ ਨਹੀਂ, ਵਿਰੋਧ ਨਹੀਂ। ਉਹ ਚੋਰ ਸੀ ਚੋਰ ਜਿਹੜਾ ਐਂ ਬਹਿ ਗਿਆ। ਭਾਈ ਅਦਲੀ ਜੀ ਕਹਿੰਦੇ ਸਤਨਾਮ ਵਾਹਿਗੁਰੂ ਜਪੀ ਜਾ। ਉਹ ਜਦੋਂ ਨਾ ਪਿੰਡ ਵਾਲਿਆਂ ਨੇ ਪੁੱਛਿਆ, ਕਹਿੰਦੇ ਬਾਬਾ ਮੱਝਾਂ ਕਹਿੰਦੇ ਆਹ ਵੜ ਗਈਆਂ, ਕਹਿੰਦੇ ਚੋਰ ਤੇ ਨਹੀਂ ਵੇਖਿਆ? ਕਹਿੰਦੇ ਆਹ ਬੈਠਾ ਵੇਖ ਲੋ। ਕਹਿੰਦਾ ਬਾਬੇ ਨੇ ਫਸਾਤਾ, ਪਹਿਲਾਂ ਕੋਲ ਬਹਾ ਲਿਆ, ਹੁਣ ਕਹਿੰਦਾ ਆਹ ਬੈਠਾ। ਪਿੰਡ ਵਾਲੇ ਕਹਿੰਦੇ ਬਾਬਾ ਅਦਲੀ ਜੀ ਮਜ਼ਾਕ ਨਾ ਕਰੋ। ਕਹਿੰਦੇ ਕੀ ਹੋ ਗਿਆ? ਕਹਿੰਦੇ ਜਿਹੜਾ ਸਵੇਰੇ ਸਵੇਰੇ ਤੁਹਾਡੇ ਕੋਲ ਬੈਠਾ ਚੋਰ ਹੋ ਹੀ ਨਹੀਂ ਸਕਦਾ, ਇਹ ਤੇ ਰੱਬ ਰੱਬ ਕਰਦਾ।
ਆ ਜਿਹੜਾ ਸਵੇਰੇ ਸਵੇਰੇ ਤੁਹਾਡੇ ਕੋਲ ਬੈਠਾ ਚੋਰ ਹੋ ਸਕਦਾ ਹੈ? ਇਹ ਤੇ ਸਾਧ ਹੈ। ਰੱਬ ਰੱਬ ਕਰਨ ਵਾਲਾ ਚੌਂਕੜਾ ਮਾਰ ਕੇ ਚੋਰ ਥੋੜਾ ਹੈ। ਜਿਸ ਪਾਸ ਬੈਠੇ ਆ ਅਸੀਂ ਬਾਣੀ ਨਾਲ ਜੁੜੀਏ ਨਾ ਜੁੜੀਏ, ਆ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿ ਜਿਆ ਕਰੋ ਰੋਜ਼ ਗੁਰਦੁਆਰੇ ਪਿੰਡ ਵਾਲੇ ਜਾ ਕੇ, ਸਾਰਾ ਪਿੰਡ ਕਹਿਣ ਲੱਗ ਜੂ ਯਾਰ ਬੰਦਾ ਚੰਗਾ ਹੈ, ਸਵੇਰੇ ਹੀ 4 ਵਜੇ ਪਹੁੰਚ ਜਾਂਦਾ, ਰੋਜ਼ ਗੁਰਦੁਆਰੇ ਜਾਂਦਾ ਰੋਜ਼। ਕਦਰ ਪੈ ਗਈ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਵਿਸ਼ਵਾਸ ਕਰਦੇ ਨੇ ਲੋਕ, ਲੋਕ ਭਰੋਸਾ ਕਰਨ ਲੱਗ ਜਾਂਦੇ ਐ, ਸਾਰੇ ਵਿਸ਼ਵਾਸ ਕਰਨਗੇ, ਕਹਿੰਦੇ ਬੰਦਾ ਚੰਗਾ ਹੈ, ਇਹ ਬੰਦਾ ਗੁਰਦੁਆਰੇ ਜਾਂਦਾ ਹੈ, ਕਿਸੇ ਰੱਬ ਨੂੰ, ਕਿਸੇ ਗੁਰੂ ਪੀਰ ਦਾ ਬਣਿਆ ਹੋਇਆ ਕਿਸੇ ਨੂੰ ਮੰਨਦਾ ਹੈ, ਇਹ ਸੇਵਕ ਹੈ ਕਿਸੇ ਦਾ, ਕਿਸੇ ਦੇ ਬਣ ਕੇ ਰਹੀਦਾ। ਉਹ ਪਿੰਡ ਵਾਲੇ ਕਹਿੰਦੇ ਬਾਬਾ ਜਿਹੜਾ ਸਵੇਰੇ ਸਵੇਰੇ ਤੇਰੇ ਕੋਲ ਬੈਠਾ ਚੋਰ ਥੋੜਾ ਹੋਊ, ਮੱਝਾਂ ਲੈ ਗਏ। ਇਹ ਭਾਈ ਬਿਧੀ ਚੰਦ ਸੀ, ਇਹ ਗੋਡਾ ਫੜ ਕੇ ਬਹਿ ਗਿਆ, ਕਹਿੰਦਾ ਬਾਬਾ ਐਂ ਦੱਸ ਵੀ ਉਹਨਾਂ ਨੇ ਛੱਡਿਆ ਕਿਵੇਂ, ਤੂੰ ਤੇ ਸਿੱਧਾ ਹੀ ਕਹਿਦਾ ਸੀ ਮੇਰੇ ਮੂੰਹ ਤੋਂ ਕੱਪੜਾ ਵੀ ਲੁਹਾ ਕੇ ਨਹੀਂ ਉਹਨਾਂ ਨੇ ਵੇਖਿਆ। ਉਹ ਕਹਿੰਦੇ ਕੱਲਾ ਤੇਰੇ ਤੇ ਚਾਦਰ ਥੋੜਾ ਦਿੱਤੀ ਸੀ, ਨਾਲ ਕਿਹਾ ਸੀ ਸਤਨਾਮ ਵਾਹਿਗੁਰੂ ਵੀ ਜੱਪੀ ਚੱਲ। ਇਹ ਉਹਦੇ ਕਰਕੇ ਐਸਾ ਚਾਦਰ ਪਈ। ਪ੍ਰੇਮ ਪਟੋਲਾ ਤੈਸਾ ਦਿੱਤਾ ਢੱਕਣ ਕੂ ਪੱਤ ਮੇਰੀ। ਪਟੋਲਾ ਕਹਿੰਦੇ ਆ ਕੱਪੜੇ ਨੂੰ, ਐਸਾ ਕੱਪੜਾ ਪੈ ਗਿਆ ਤੇ ਪਾਪ ਢਕੇ ਜਾਂਦੇ ਆ ਸਾਰੇ ਹੀ। ਉਹ ਭਾਈ ਅਦਲੀ ਦੀ ਗੱਲ ਸੁਣ ਕੇ ਹੁਣ ਬਿਧੀ ਚੰਦ ਦਿਲੋਂ ਮੰਨਦਾ, ਕਹਿੰਦਾ ਕੰਨਾਂ ਨੂੰ ਬਾਬਾ ਲੱਗੇ ਹੱਥ, ਆ ਤੇ ਅੱਖੀਂ ਵੇਖ ਲਿਆ ਮੈਂ ਤੇ ਬਚ ਗਿਆ। ਆ ਇੱਥੇ ਤੁਹਾਡੇ ਵਿੱਚ ਬੰਦਾ ਸਾਰੀ ਜ਼ਿੰਦਗੀ ਨਸ਼ਾ ਕਰਨ ਵਾਲਾ ਵੇਚਣ ਵਾਲਾ ਰਿਹਾ ਹੋਵੇ, ਆਵੇ ਅੰਮ੍ਰਿਤ ਛਕੇ, ਪੱਗ ਬੰਨੇ, ਦਾੜ੍ਹੀ ਰੱਖੇ, ਸਿੰਘ ਸਜੇ, ਕੱਲ ਨੂੰ ਫਤਿਹ ਬੁਲਾਉਂਦਾ ਸਭ ਨੂੰ ਫਿਰੇ ਤੇ ਬੰਦਾ ਬਣ ਕੇ ਰਵੇ ਉਸ ਪਿੰਡ ਦੇ ਵਿੱਚ, ਉਸੇ ਪਿੰਡ 'ਚ ਹੀ ਸਾਲ 6 ਮਹੀਨਿਆਂ 'ਚ ਵੇਖਿਓ ਉਹਦੀ ਇੱਜ਼ਤ ਬਣਨੀ ਸ਼ੁਰੂ ਹੋ ਜਾਂਦੀ ਹੈ। ਯਾਰ ਕਿੰਨਾ ਵਧੀਆ ਬੰਦਾ ਜੁੜ ਗਿਆ, ਚੰਗੇ ਪਾਸੇ ਲੱਗ ਗਿਆ। ਆਪਸ਼ਨ ਹੈ ਵਿਗੜਨਾ ਵਿਗੜ ਜਾ, ਸੁਧਰਨਾ ਸੁਧਰ ਜਾ, ਚੰਗੇ ਪਾਸੇ ਲੱਗਣਾ ਲੱਗ ਜਾ, ਕਦਰ ਪੈ ਜੂ ਤੇਰੀ। ਤੇ ਬਿਧੀ ਚੰਦ ਗੁਰੂ ਅਰਜਨ ਦੇਵ ਜੀ, ਉਹ ਭਾਈ ਅਦਲੀ ਕੋ ਕਹਿੰਦਾ ਮੈਂ ਚਰਨਾਂ ਨਾਲ ਨਹੀਂ ਜੋੜਨਾ, ਮੈਂ ਤੇ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ। ਕਹਿੰਦੇ ਫੇਰ, ਕਹਿੰਦੇ ਚੱਲ ਉੱਥੇ ਚੱਲੀਏ। ਭਾਈ ਅਦਲੀ ਲੈ ਗਿਆ ਗੁਰੂ ਅਰਜਨ ਦੇਵ ਮਹਾਰਾਜ ਕੋਲ। ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਤੂੰ ਦੱਸ ਕੌਣ ਹੈ? ਕਹਿੰਦਾ ਜੀ ਮੇਰਾ ਨਾਮ ਬਿਧੀ ਚੰਦ। ਯਾਰਾਂ ਨੇ ਰੱਖਿਆ, ਬਿਧੀਆਂ ਬਹੁਤ ਆਉਂਦੀਆਂ ਚੋਰੀ ਦੀਆਂ, ਢੰਗ ਬੜੇ ਆਉਂਦੇ ਐ। ਕੀ ਕੰਮ ਕਰਨਾ? ਕਹਿੰਦਾ ਚੰਗਾ ਕੀਤਾ ਹੀ ਕੋਈ ਨਹੀਂ ਅੱਜ ਤੱਕ, ਮਾੜੇ ਹੀ ਕੀਤੇ।
ਪਾਪਾਂ ਵਿੱਚ ਔਦ ਬੀਤ ਗਈ, ਚੰਗਾ ਕੰਮ ਨਾ ਗੁਰੂ ਜੀ ਕੋਈ ਹੋਇਆ। ਗਰੀਬ ਨਵਾਜ਼ ਚੰਗਾ ਕੰਮ ਕੀਤਾ ਹੀ ਕੋਈ ਨਹੀਂ, ਜ਼ਿੰਦਗੀ ਲੰਘ ਗਈ ਪਾਪਾਂ 'ਚ। ਅੱਧੀ ਅੱਧੀ ਬੋਲ ਲਈਏ, ਚੰਗਾ ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਸਾਰੇ ਹੀ ਬੋਲ ਲਈਏ, ਅੱਧੀ ਅੱਧੀ ਸਾਰੇ ਗੱਜ ਕੇ। ਉਹ ਚੰਗਾ ਕੰਮ ਨਾ ਗੁਰੂ ਜੀ ਕੋਈ, ਚੰਗਾ ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਚੰਗਾ ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਚੰਗਾ ਕੰਮ ਨਾ ਗੁਰੂ ਜੀ, ਪਾਪਾਂ ਵਿੱਚ ਔਦ ਬੀਤ ਗਈ। ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਚੰਗਾ ਕੰਮ ਨਾ ਗੁਰੂ ਜੀ, ਚੰਗਾ ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਚੰਗਾ ਕੰਮ ਨਾ ਗੁਰੂ ਜੀ, ਚੰਗਾ ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਕੰਮ ਨਾ ਗੁਰੂ ਜੀ, ਪਾਪਾਂ ਵਿੱਚ ਔਦ ਬੀਤ ਗਈ। ਕੰਮ ਨਾ ਗੁਰੂ ਜੀ ਕੋਈ ਹੋਇਆ, ਪਾਪਾਂ ਵਿੱਚ ਔਦ ਬੀਤ ਗਈ। ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦੁਆਰੇ ਆਏ, ਸਾਰੇ ਦਰ ਜੀ ਦੁਨੀਆ ਵਾਲੇ ਛੱਡ ਕੇ ਤੇਰੇ ਦੁਆਰੇ ਆਏ। ਪੜੋ ਦਰ ਜੀ ਦੁਨੀਆ ਤੇਰੇ ਦੁਆਰੇ ਆਏ ਮਾਲ, ਦਰ ਦੁਨੀਆ ਦੇ ਛੱਡ ਕੇ ਤੇਰੇ ਦੁਆਰੇ ਆਏ ਮਾਲਕਾ। ਕਹਿੰਦਾ ਮਹਾਰਾਜ ਚੰਗਾ ਕੰਮ ਕੀਤਾ ਹੀ ਕੋਈ ਨਹੀਂ। ਹੁਣ ਫਿਰ ਕਹਿੰਦਾ ਮਨ ਲਿਸ਼ਕ ਜਾਏ, ਸਾਫ਼ ਹੋ ਜਾਏ, ਕਹਿੰਦੇ ਭਾਂਡੇ ਮਾਂਜਿਆ ਕਰ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੇਵਾ ਕਰਿਆ ਕਰ। ਸੁਣੋ, ਬਿਧੀ ਚੰਦ ਗੁਰੂ ਸਾਹਿਬ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਕਰਦਾ ਰਿਹਾ ਸੇਵਾ। ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਪ੍ਰਾਪਤ ਕਰ ਗਏ ਤੇ ਪੰਜਵੇਂ ਪਾਤਸ਼ਾਹ ਦੀ ਥਾਂ ਦੇ ਉੱਤੇ ਆ ਗਏ ਹੁਣ ਛੇਵੇਂ ਪਾਤਸ਼ਾਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ।
ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ ਆ ਗਏ। ਛੇਵੇਂ ਪਾਤਸ਼ਾਹ ਕਹਿੰਦੇ, ਭਾਈ ਟਿਕਣ ਨਹੀਂ ਦਿੰਦੇ, ਧੱਕੇ ਨਾਲ ਕਬਜ਼ੇ ਕਰਦੇ ਐ, ਨੁਕਸਾਨ ਹੁੰਦਾ ਹੈ। ਜਿਹੜਾ ਵੀ ਸਿੱਖ ਆਵੇ ਸਾਡੇ ਕੋਲ ਸ਼ਸਤਰ ਲੈ ਕੇ ਆਵੇ, ਘੋੜੇ ਲੈ ਕੇ ਆਵੇ। ਮੈਂ ਇਹ ਗੱਲ ਮਾਨਸਾ ਵੀ ਕੀਤੀ ਹੈ, ਮੈਂ ਫੇਰ ਕਰਦਾ। ਗੁਰਮੁਖੋ, ਸਤਿਗੁਰਾਂ ਨੇ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ, ਕਿਸੇ ਤੇ ਸਾਰੀ ਜ਼ਿੰਦਗੀ ਚੜ੍ਹ ਕੇ ਨਹੀਂ ਗਏ। 14 ਜੰਗਾਂ ਹੋਈਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ, ਗੁਰੂ ਹਰਗੋਬਿੰਦ ਸਾਹਿਬ ਵੇਲੇ 4 ਜੰਗਾਂ ਹੋਈਆਂ, ਕਿਤੇ ਵੀ ਚੜ੍ਹ ਕੇ ਨਹੀਂ ਗਏ, ਚੜ੍ਹਾਈ ਨਹੀਂ ਕਿਸੇ ਤੇ ਕੀਤੀ। ਜਿਹੜਾ ਘਰ ਚੜ੍ਹ ਕੇ ਆਵੇ ਉਹਨੂੰ ਜੰਗ ਥੋੜਾ ਕਹਿੰਦੇ ਆ। ਸੈਲਫ, ਆਪਣੇ ਆਪ ਨੂੰ ਪ੍ਰੋਟੈਕਟ ਕਰਨਾ, ਡਿਫੈਂਸ ਕਰਨਾ, ਉਹ ਜੰਗ ਥੋੜਾ ਹੈ। 14 ਵਾਰ ਗੁਰੂ ਗੋਬਿੰਦ ਸਿੰਘ ਤੇ ਹਮਲਾ ਹੋਇਆ। ਹੁਣ ਮੈਨੂੰ ਇੱਕ ਗੱਲ ਦੱਸੋ, ਆਪਾਂ ਇੱਥੇ ਸਾਰੇ ਬੈਠੇ ਆ, ਆਪਣੇ ਉੱਤੇ ਕੋਈ 500-700 ਬੰਦਾ ਲੈ ਕੇ ਆ ਜੇ ਕਿਰਪਾਨਾਂ, ਤੇ ਆਪਾਂ ਕਹਾਂਗੇ ਵੀ ਆਪਾਂ ਜੰਗ ਲੜੀਏ? ਜੇ ਆਪਾਂ ਮਾੜਾ ਮੋਟਾ ਲੜਾਂਗੇ ਵੀ, ਲੜਨ ਤੇ ਉਹ ਆਏ ਐ, ਅਸੀਂ ਤੇ ਬਚਾਅ ਕਰਾਂਗੇ ਨਾ ਆਪਣਾ। ਇਹ ਲੜਾਈਆਂ ਆ ਜੰਗਾਂ ਸ਼ਬਦ ਤੇ ਗੁਰੂ ਸਾਹਿਬ ਨਾਲ ਜੁੜ ਗਿਆ ਵੀ ਗੁਰੂ ਸਾਹਿਬ ਨੇ ਜੰਗਾਂ, ਉਹ ਨਹੀਂ ਜੰਗਾਂ ਕਰਨ ਤੇ ਉਹ ਆਏ ਅਗਲੇ। ਸਤਿਗੁਰਾਂ ਨੇ ਤੇ ਆਇਆਂ ਨੂੰ ਆਇਆਂ ਦਾ ਮੁਕਾਬਲਾ ਕਰਨਾ ਪਿਆ ਵੀ ਹੁਣ ਜਿਹੜਾ ਧੱਕੇ ਨਾਲ ਆਏਗਾ, ਆਪਾਂ ਇਦਾਂ ਹੀ ਥੋੜਾ ਧੀਆਂ ਭੈਣਾਂ ਫੜਾ ਦੇਣੀਆਂ, ਇਦਾਂ ਹੀ ਥੋੜਾ ਵੀ ਆ ਕੇ ਕਬਜ਼ਾ ਕਰ ਲੋ। ਉਦੋਂ ਫਿਰ ਗੁਰੂ ਸਾਹਿਬ ਨੇ ਕਿਹਾ ਸੀ, ਘੋੜੇ ਲਿਆਓ, ਫੌਜਾਂ ਵਿੱਚ ਭਰਤੀ ਹੋਵੋ, ਥੋੜਾ ਜਿਹਾ ਬਚਾਅ ਕਰ ਲਿਆ ਕਰੀਏ ਆਪਣਾ। ਤੇ ਫਿਰ ਹੋਇਆ ਕਿ ਕਈ ਸਿੰਘਾਂ ਨੇ ਸ਼ਸਤਰ ਬਸਤਰ ਲਿਆਉਣੇ, ਕਈ ਘੋੜੇ। ਬੜੇ ਵਧੀਆ ਕਾਬਲ ਦੀਆਂ ਸੰਗਤਾਂ ਨੇ ਰਲ ਕੇ 2 ਘੋੜੇ ਖਰੀਦੇ, ਦਰਿਆਈ ਘੋੜੇ। ਗੱਲ ਧਿਆਨ ਨਾਲ ਸੁਣਿਓ ਬਸ। ਇੱਕ ਦਾ ਨਾਂ ਦਿਲਬਾਗ ਘੋੜੇ ਦਾ, ਇੱਕ ਦਾ ਨਾਂ ਗੁਲਬਾਗ, ਘੋੜਿਆਂ ਦੇ ਨਾਂ। ਦਰਿਆਈ ਘੋੜੇ, ਐਸੇ ਘੋੜੇ ਜਿਹੜੇ ਵੇਖ ਕੇ ਭੁੱਖ ਲਹਿੰਦੀ ਏ। ਘੋੜਿਆਂ ਦੇ ਸ਼ੌਕੀਨ ਹੁੰਦੇ ਬੰਦੇ। ਕਈਆਂ ਨੂੰ ਕੁੱਤਿਆਂ ਦਾ ਸ਼ੌਂਕ ਹੁੰਦਾ, ਕਈਆਂ ਨੂੰ ਮੱਝਾਂ ਦਾ ਸ਼ੌਂਕ ਹੁੰਦਾ, ਕਈਆਂ ਨੂੰ ਗਾਵਾਂ ਦਾ ਸ਼ੌਂਕ ਹੁੰਦਾ, ਕਈਆਂ ਨੂੰ ਟਰੈਕਟਰ ਦਾ ਸ਼ੌਂਕ ਹੁੰਦਾ, ਕਈਆਂ ਨੂੰ ਗੱਡੀਆਂ ਦਾ ਸ਼ੌਂਕ ਹੁੰਦਾ, ਕਈਆਂ ਨੂੰ ਮੋਟਰਸਾਈਕਲ ਦਾ ਸ਼ੌਂਕ ਹੁੰਦਾ। ਆਪਣੇ ਆਪਣੇ ਸ਼ੌਂਕ ਹੁੰਦੇ ਆ।
ਘੜੀਆਂ ਦੇ ਸ਼ੌਂਕ ਹੁੰਦੇ ਨੇ ਕਈਆਂ ਨੂੰ। ਤੇ ਸੁਣੋ ਇੱਧਰ, ਸ਼ੌਂਕ ਘੋੜਿਆਂ ਵਾਲੇ ਜਿਹੜੇ ਸੀ ਨਾ, ਉਹ ਬੜੇ ਵੇਖ ਕੇ ਵੀ ਘੋੜੇ ਕਿਆ ਬਾਤ, ਸੰਗਤ ਨੇ ਖਰੀਦੇ ਤੇ ਘੋੜੇ ਪਹੁੰਚਣੇ ਚਾਹੀਦੇ ਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ। ਦੋ ਸਿੱਖ ਘੋੜੇ ਲੈ ਕੇ ਜਾ ਰਹੇ ਐ ਸਤਿਗੁਰਾਂ ਦੇ ਚਰਨਾਂ 'ਚ, ਤੇ ਰਸਤੇ ਦੇ ਵਿੱਚ ਲਾਹੌਰ ਰੁਕੇ। ਜਦੋਂ ਲਾਹੌਰ ਰੁਕੇ ਤੇ ਉਥੇ ਦੇ ਸੌਂਦੇ ਖਾਂ ਦਰੋਗੇ ਨੇ, ਉਥੋਂ ਦੇ ਵਪਾਰੀਆਂ ਨੇ ਘੋੜੇ ਵੇਖੇ, ਐਡੇ ਵਧੀਆ ਘੋੜੇ। ਉਹਨਾਂ ਨੇ ਪੁੱਛਿਆ ਜਿਹੜਾ ਸਿੱਖ ਲੈ ਕੇ ਚੱਲਿਆ, ਕਹਿੰਦੇ ਘੋੜੇ ਵੇਚਣੇ ਆ? ਕਹਿੰਦੇ ਵੇਚਣ ਲਈ ਨਹੀਂ ਲੈ ਕੇ ਚੱਲੇ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਖਰੀਦੇ ਐ, ਰੀਝਾਂ ਨਾਲ ਪਾਲੇ ਐ, ਇਹ ਛੇਵੇਂ ਪਾਤਸ਼ਾਹ ਤੇ ਸਵਾਰ ਹੋਣਗੇ, ਅਸੀਂ ਰੀਝ ਨਾਲ ਲਿਆਏ ਆ। ਉਹ ਕਹਿੰਦੇ ਵੇਚ ਦਿਓ ਘੋੜੇ। ਕਹਿੰਦੇ ਅਸੀਂ ਵੇਚਣੇ ਨਹੀਂ, ਸਾਡੇ ਸੱਚੇ ਪਾਤਸ਼ਾਹ ਦੇ ਘੋੜੇ ਐ। ਸੌਂਦੇ ਖਾਂ ਦਰੋਗਾ ਆ ਗਿਆ, ਕਹਿੰਦਾ ਘੋੜੇ ਬਾਹਲੇ ਵਧੀਆ, ਆਪਾਂ ਜਾਣ ਨਹੀਂ ਦੇਣੇ, ਇਹਦੇ ਉੱਤੇ ਤੇ ਬਾਦਸ਼ਾਹ ਬੈਠੂ। ਉਹਨਾਂ ਨੇ ਕਿਹਾ ਵੇਚੋ, ਕਹਿੰਦੇ ਵੇਚਣੇ ਨਹੀਂ। ਧੱਕੇ ਨਾਲ ਜ਼ਬਰਦਸਤੀ ਘੋੜੇ ਖੋਹ ਲਏ ਤੇ ਜਿਹੜੇ ਸਿੱਖ ਸੀ ਲਾਹੌਰ ਚੋਂ ਬਾਹਰ ਕਢਾਤਾ ਉਹਨਾਂ ਨੂੰ। ਹੁਣ ਸਰਕਾਰਾਂ ਅੱਗੇ ਪੇਸ਼ ਕੀ ਚੱਲਣੀ ਸੀ? ਬਾਦਸ਼ਾਹ ਕੋਲ ਲੈ ਗਿਆ ਸੌਂਦੇ ਖਾਂ। ਉਹ ਕਹਿੰਦਾ ਦਰੋਗਾ ਮਹਾਰਾਜ ਆਹ ਘੋੜੇ ਵੇਖੋ। ਬਾਦਸ਼ਾਹ ਸ਼ਾਹਜਹਾਨ ਕਹਿੰਦਾ ਵਾਹ ਕਿਆ ਘੋੜੇ, ਇਹੋ ਜਿਹੇ ਤੇ ਘੋੜੇ ਨਹੀਂ ਕਿਤੇ ਵੇਖੇ। ਕਹਿੰਦੇ ਕਿਵੇਂ ਮੁੱਲ ਕਿਵੇਂ ਖਰੀਦੇ? ਕਹਿੰਦੇ ਜੀ ਤੁਹਾਨੂੰ ਸੱਚੇ ਪਾਤਸ਼ਾਹ ਨਹੀਂ ਸੀ ਕਹਿੰਦੇ, ਛੇਵੇਂ ਪਾਤਸ਼ਾਹ ਦੇ ਕੋਲ ਚੱਲੇ ਸੀ ਅਸੀਂ, ਫਿਰ ਖੋਹ ਲਏ। ਬਾਦਸ਼ਾਹ ਕਹਿੰਦਾ ਚੱਲ ਖੋਹ ਲਏ ਤੇ ਖੋਹ ਲਏ, ਹੁਣ ਆਪਣੇ ਹੀ ਨੇ। ਬਾਦਸ਼ਾਹ ਵੀ ਨਾਲ ਰਲ ਗਿਆ, ਇਨਸਾਫ ਨਹੀਂ ਕੀਤਾ ਉਹਨੇ। ਫਕੀਰ ਦੇ ਕੋਲ ਐਡੇ ਮਹਿੰਗੇ ਘੋੜੇ ਨਹੀਂ ਹੋਣੇ ਚਾਹੀਦੇ, ਫਕੀਰ ਕੋਲ ਨਹੀਂ ਹੋਣੇ ਚਾਹੀਦੇ। ਬਾਦਸ਼ਾਹ ਕਹਿੰਦਾ ਫਕੀਰ ਕੋਲ ਨਹੀਂ ਹੋਣੇ ਚਾਹੀਦੇ। ਗੁਰੂ ਹਰਗੋਬਿੰਦ ਸਾਹਿਬ ਕੋਲ ਇਹ ਮਹਿੰਗੇ ਘੋੜੇ ਨਹੀਂ ਸੋਹਣੇ ਲੱਗਦੇ। ਬਾਦਸ਼ਾਹ ਦੁਨੀਆ ਦਾ ਸਭ ਤੋਂ ਮਹਿੰਗਾ ਘੋੜਾ ਬਾਦਸ਼ਾਹ ਕੋਲ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ। ਸਾਰੇ ਦਿਲਾਂ ਤੇ ਹੱਥ ਰੱਖ ਕੇ ਵੇਖਿਓ ਮੁੰਡਿਓ, ਨੌਜਵਾਨੋ, ਜੇ ਗ੍ਰੰਥੀ ਸਿੰਘ ਸਕਾਰਪੀਓ ਕਢਾ ਲਿਆਵੇ ਕਿਵੇਂ ਲੱਗੂ? ਦਿਲ।